ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਇੱਕ ਅਹਿਮ ਮੀਟਿੰਗ jalandhar ਦੇ ਨਿੱਜੀ ਰੈਸਟੋਰੈਂਟ ਵਿਖੇ ਹੋਈ, ਜਿਸ ਵਿੱਚ ਐਸੋਸੀਏਸ਼ਨ ਦੇ ਸਮੂਹ ਮੈਂਬਰ ਅਤੇ ਪੱਤਰਕਾਰ ਸ਼ਾਮਲ ਹੋਏ ਅਤੇ ਸਭ ਨੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਤੇ ਪੰਜਾਬ ਦੇ ਪੱਤਰਕਾਰ ਸਾਥੀਆਂ ਉੱਪਰ ਹੋ ਰਹੇ ਝੂਠੇ ਪਰਚੇ ਤੇ ਅੱਤਿਆਚਾਰ ਨੂੰ ਲੈ ਕੇ ਵਿਚਾਰ ਕੀਤਾ ਕਿ ਜਲਦ ਹੀ ਇਸ ਸੰਬੰਧੀ jalandhar ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ ਅਤੇ ਕਿਸ਼ਨਗੜ੍ਹ ਦੀ ਭੰਗ ਕੀਤੀ ਗਈ ਯੂਨਿਟ ਵਿੱਚੋਂ ਕੁਝ ਸਾਥੀਆਂ ਨੂੰ ਜਲਦ ਹੀ ਅਗਲੀ ਮੀਟਿੰਗ 'ਚ ਅਹੁਦੇ ਦਿੱਤੇ ਜਾਣ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। Bureau report, Doaba Times, Sanjeev Kumar, Jalandhar.
ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਇੰਡੀਆ ਦਾ jalandhar ਯੂਨਿਟ ਜੋ ਹੈ, ਉਸ ਦੀ ਅੱਜ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿ ਕਾਫੀ ਸਾਰੀਆਂ ਵਿਚਾਰ ਚਰਚਾ ਹੋਈਆਂ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਕਿਸ਼ਨਗੜ੍ਹ ਯੂਨਿਟ ਜੋ ਹੈ ਉਸ ਨੂੰ ਭੰਗ ਕੀਤਾ ਸੀ ਔਰ ਉਸ ਦੇ ਵਿੱਚ ਉਸ ਵੇਲੇ ਹੀ ਡਿਸਾਈਡ ਹੋਇਆ ਸੀ ਕਿ ਜਿਹੜੇ ਵੀ ਵਰਕਿੰਗ ਸੱਚੀ ਮੁੱਚੀ ਐਕਟਿਵ ਮੈਂਬਰ ਸਨ, ਉਹਨਾਂ ਨੂੰ ਅਸੀਂ ਜ਼ਿਲ੍ਹਾ jalandhar ਦੀ ਬਾਡੀ ਦੇ ਵਿੱਚ ਪਾਵਾਂਗੇ। ਕਿਸੇ ਵਜ੍ਹਾ ਦੇ ਨਾਲ ਉਹ ਅੱਜ ਨਹੀਂ ਪਹੁੰਚ ਸਕੇ ਤਾਂ ਅਸੀਂ ਉਹਨਾਂ ਦਾ ਅਨਾਉਂਸ ਨਹੀਂ ਕਰ ਸਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜੋ ਜ਼ਿਲ੍ਹਾ jalandhar ਦੇ ਜਨਰਲ ਸੈਕਟਰੀ ਹਨ, ਉਹ ਵੀ 31 ਮਾਰਚ ਇਸੇ ਸਾਲ 2026 ਤੱਕ ਦਾ ਸਮਾਂ ਉਹਨਾਂ ਨੂੰ ਦਿੱਤਾ ਹੈ। ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਜੋ ਹੈ ਜਨਰਲ ਸੈਕਟਰੀ ਫਿਰ ਤੋਂ ਜ਼ਿਲ੍ਹਾ jalandhar ਦਾ ਜੋ ਹੈ ਉਹ ਅਸੀਂ ਅਨਾਉਂਸ ਕਰਾਂਗੇ। ਔਰ ਇਸੇ ਤਰ੍ਹਾਂ ਆਦਮਪੁਰ ਯੂਨਿਟ ਜੋ ਹੈ ਚੱਲ ਰਿਹਾ, ਉਸ ਦੀ ਵੀ ਮਿਆਦ ਜੋ ਹੈ ਉਹ 31 ਮਾਰਚ 2026 ਤੱਕ ਦੀ ਹੈ। ਉਸ ਦੇ ਵਿੱਚ ਵੀ ਜੋ ਵਧੀਆ ਸੇਵਾਵਾਂ ਨਿਭਾ ਰਹੇ ਹਨ ਜਾਂ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਨਿਭਾਉਣਗੇ, ਉਹਨਾਂ ਨੂੰ ਵੀ ਜ਼ਿਲ੍ਹਾ jalandhar ਦੀ ਬਾਡੀ ਦੇ ਵਿੱਚ ਐਡਜਸਟ ਕੀਤਾ ਜਾਵੇਗਾ। ਔਰ 1 ਅਪ੍ਰੈਲ ਤੋਂ ਸਾਡੀ ਕੋਰ ਕਮੇਟੀ ਨੇ ਡਿਸੀਜਨ ਲਿਆ ਹੈ ਕਿ ਪੂਰੇ ਜ਼ਿਲ੍ਹਾ jalandhar ਦੀ ਇੱਕ ਹੀ ਬਾਡੀ ਹੋਏਗੀ, ਜਿਹਦੇ ਵਿੱਚ ਵੀ ਜੋ ਵੀ ਵਰਕਿੰਗ ਦੇ ਵਿੱਚ ਸੱਚੀ ਮੁੱਚੀ ਐਕਟਿਵ ਮੈਂਬਰਸ ਹਨ, ਉਹਨਾਂ ਨੂੰ ਜ਼ਿਲ੍ਹਾ jalandhar ਦੀ ਬਾਡੀ ਦੇ ਵਿੱਚ ਪਾਇਆ ਜਾਵੇਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਸਾਰੇ ਕੰਮ ਕਰਨ ਵਾਲੇ ਹਨ, ਜਿਸ ਤਰ੍ਹਾਂ ਕਿ ਸਾਡੇ ਜ਼ਿਲ੍ਹਾ jalandhar ਦੇ ਪ੍ਰਧਾਨ ਰਣਬੀਰ ਸਿੰਘ ਜੀ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਹੀ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਅਥਾਰਟੀਜ਼ ਨੂੰ ਮਿਲ ਕੇ ਹੋਰ ਵੀ ਜੋ ਅਗਲੇਰੇ ਪ੍ਰੋਗਰਾਮ ਹਨ, ਉਹਨਾਂ ਦੇ ਬਾਰੇ ਸੂਚਿਤ ਕਰਾਂਗੇ। ਮੈਂ ਜਸਵਿੰਦਰ ਸਿੰਘ ਆਜ਼ਾਦ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।